ਨਹੀਂ ਰੁਕ ਰਿਹਾ ਡੇਰਾ ਰੂਪੀ ਵਾਲਾ ਵਿਵਾਦ, ਨਹਿੰਗ ਸਿੰਘ ਪਹੁੰਚੇ ਥਾਣਾ ਕੈਂਟ ਵਿਖੇ, ਕਾਰਵਾਈ ਦੀ ਕੀਤੀ ਮੰਗ।
ਥਾਣੇ ਪਹੁੰਚੇ ਹੋ।
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰਦੇ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬ- ਅਹ ਬਾਬਾ ਗੁਰਵਿੰਦਰ ਸਿੰਘ। ਅੱਜ ਪਿਛਲੇ ਕੁਝ ਸਮੇਂ ਤੋਂ ਜਿਹੜਾ ਡੇਰਾ ਰੂਮੀ ਵਾਲਿਆਂ ਦੀ ਵੀਡੀਓ ਵਾਇਰਲ ਹੋਈ ਰਹੀ ਸੀਗੀ, ਮਹਾਰਾਜ ਦੇ ਬਰਾਬਰ ਆਪਦੀ ਕੁਰਸੀ ਲਾ ਕੇ ਬੈਠਾ ਤੇ ਇੱਕ ਉੱਥੇ ਜਾਤੀਵਾਦ ਦਾ ਵਿਤਕਰਾ ਹੁੰਦਾ, ਉਸ ਸਿਲਸਿਲੇ ਦੇ ਵਿੱਚ ਪਿਛਲੇ ਚਾਰ ਪੰਜ ਦਿਨਾਂ ਦੀ ਦਰਖਾਸਤ ਦਿੱਤੀ ਹੋਈ ਸੀਗੀ, ਕੈਂਟ ਥਾਣਾ ਵੀ ਦਿੱਤੀ ਸੀ ਤੇ ਐਸਐਸਪੀ ਦਫ਼ਤਰ ਵੀ ਦਿੱਤੀ ਹੋਈ ਸੀਗੀ, ਤੇ ਉਸ ਤੇ ਕਾਰਵਾਈ ਨਹੀਂ ਕਰ ਰਿਹਾ ਸੀ ਪ੍ਰਸ਼ਾਸਨ, ਢਿੱਲਾ ਚੱਲ ਰਿਹਾ ਸੀਗਾ। ਤੇ ਉਸ ਦੇ ਬੰਦੀ ਧਰਨੇ ਦੀ ਅੱਜ ਕੋਲ ਦਿੱਤੀ ਸੀਗੀ ਤੇ ਜਿਹੜੇ ਸਿੰਘ ਸੀਗੇ ਤੇ ਧਰਨਾ ਲਾਉਣ ਵਾਸਤੇ ਆਏ ਸੀਗੇ, ਪਰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਵੀ ਆਉਣ ਵਾਲੀ ਦੋ ਤਰੀਕ ਤੱਕ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ, ਦੋ ਸੌ ਪਚਾਨਵੇਂ ਦਾ ਜੋ ਵੀ ਧਾਰਾ ਲੱਗਣੀ ਆ ਉਹ ਲਾ ਦਿੱਤੀ ਜਾਵੇਗੀ ਤੇ ਉਹਨਾਂ ਨਾਲ ਬਹਿ ਕੇ ਸਾਰਾ ਗੱਲਬਾਤ ਹੋਏਗੀ ਵੀ ਜਿਹੜੀ ਜਿਹੜੀ ਸਿੱਖ ਧਰਮ ਦੀਆਂ ਮਰਿਆਦਾ ਨੇ, ਜੇ ਤਾਂ ਉਹਨਾਂ ਨੂੰ ਮੰਨਣਗੇ ਤਾਂ ਉਹਨਾਂ ਦੇ ਡੇਰਿਆਂ 'ਚ ਗੁਰੂ ਘਰ ਅ, ਦੇ ਵਿੱਚ ਜਿਹੜੇ ਡੇਰੇ ਬਣਾਏ ਹੋਏ ਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ, ਜੇ ਉਹ ਨਹੀਂ ਮੰਨਦੇ ਤਾਂ ਉੱਥੋਂ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਨੇ ਉਹ ਉਹਨਾਂ ਤੋਂ ਵਾਪਸ ਲਏ ਜਾਣਗੇ।
ਅੱਜ ਜਿਹੜੀ ਜਾਤੀਵਾਦ ਦੀ ਗੱਲ ਕਰਦੇ ਤਾਂ ਕਾਫੀ ਸਮੇਂ ਤੋਂ ਕਰਦੇ ਆ ਰਹੇ ਸੀ, ਪਰ ਹੁਣ ਤੋਂ ਤੁਸੀਂ ਇਸ ਤਰ੍ਹਾਂ ਦਾ ਕਰ ਰਹੇ ਹੋ, ਪਹਿਲਾਂ ਕਿਉਂ ਨਹੀਂ ਕਦੇ ਬੋਲੇ ਜੀ?
ਦੇਖੋ, ਜਦੋਂ ਕਿਸੇ ਨੂੰ ਸੋਝੀ ਬਖਸ਼ਦਾ ਕਲਗੀਆਂ ਵਾਲਾ ਪਾਤਸ਼ਾਹ, ਜਿਵੇਂ ਸਮੱਤ ਬਖਸ਼ਦਾ ਉਵੇਂ ਅਗਲਾ ਸਟੈਪ ਅਗਲਾ ਚੱਕ ਲੈਂਦਾ ਜੀ। ਜਿਵੇਂ ਜਿਵੇਂ ਉਹ ਸੋਝੀ ਬਖਸ਼ੀ ਜਾਂਦੇ ਆ, ਉਵੇਂ ਉਵੇਂ ਕਾਰਜ ਹੋਈ ਜਾਂਦੇ ਆ ਜੀ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੇ ਕੀ ਮਸਲਾ ਹੈ ਥਾਣੇ ਦੇ ਵਿੱਚ ਪਹੁੰਚੇ?
ਆਪਣਾ ਨਾਮ ਰਵੀ ਸਿੰਘ ਖਾਲਸਾ, ਪਿੰਡ ਮਹਾਰਾਜ ਤੋਂ ਜੀ। ਜੋ ਵੀ ਆਪਾਂ ਬਾਬਾ ਗੁਰਵਿੰਦਰ ਸਿੰਘ ਜੀ ਦੇ ਕਹਿਣ ਦੇ ਉੱਤੇ ਬਠਿੰਡਾ ਪਹੁੰਚੇ ਸੀ ਤੇ ਅਸੀਂ ਕਿਹੜਾ ਰੋਮੀਆਣਾ ਗੁਰੂ ਘਰ ਦੇ ਵਿੱਚ ਇੱਕ ਸਾਧ ਕਹਾਂਗੇ ਬਾਬਾ ਜੀ, ਸਾਧ ਵੀ ਕਹਿਣ ਦੇ ਲਈ ਇੱਕ ਸਾਧ ਵੀ ਬਹੁਤ ਤਕੜੀ ਆਗਿਆ ਤੇ ਬੈਠੇ ਹੁੰਦੇ ਤੇ ਸਾਧ ਵੀ ਨਹੀਂ ਕਹਾਂਗੇ ਉਹ ਬੰਦੇ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦਾ ਵੀ ਆ ਤੇ ਸ- ਗਿਆਨ ਵੀ ਦਿੰਦਾ। ਉਹ ਬੰਦਾ ਵੀ ਗਲਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ ਆ। ਉਸ ਬੰਦੇ ਨੇ ਬੇਅਦਬੀ ਕਿਵੇਂ ਕਰੀ ਆ? ਤੁਸੀਂ ਕਿਹਾ ਸੀ, ਗੁਰਵਿੰਦਰ ਬਾਬਾ ਜੀ ਨੂੰ ਪੁੱਛਿਆ ਵੀ ਜਾਤੀਵਾਦ ਆ, ਜਾਤੀਵਾਦ ਦਾ ਤਾਂ ਜੋ ਉਹ ਤਾਂ ਕਰਦੀ ਰਹਿੰਦੇ ਆ, ਸਾਰੇ ਪੰਜਾਬ ਨੂੰ ਪਤਾ। ਜੋ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੀਤਾ ਉਹਨਾਂ ਨੇ ਕੀ ਕੀਤਾ, ਉਹ ਤੁਸੀਂ ਦੇਖਿਆ, ਇੱਕ ਵੀਡੀਓ ਦੇਖਿਆ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਦੇਖਿਆ ਕਦੇ ਵੀ ਕੋਈ ਬਰਾਬਰੀ ਕਰੂਗਾ? ਕੁਰਸੀ ਡਾਹ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਇੱਕ ਕੇਲੇ ਵੰਡਦਾ, ਦੇਖਿਆ ਕਦੇ ਗੁਰੂ ਘਰਾਂ ਦੇ ਵਿੱਚ ਕੇਲੇ ਵੰਡਣੇ? ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਬਾਕੀ ਸਾਡੀ ਨਿਹੰਗ ਸਿੰਘ ਫੌਜਾਂ ਤੇ ਦਲਾਂ ਪੰਥਾਂ ਨੂੰ, ਇੱਥੇ ਜਿੰਨੇ ਵੀ ਨਿਹੰਗ ਸਿੰਘ ਖੜੇ ਆ ਇੱਥੇ, ਐਂ ਦੇਖ ਲਓ ਵੀ ਅਸੀਂ ਮਹਾਂਕਾਲ ਕਹਿੰਦੇ ਆ। ਮਹਾਂਕਾਲ ਕਿਹਨੂੰ ਕਹਿੰਦੇ ਆ? ਸਾਡੇ ਸਿਰ ਤੇ ਉੱਪਰ ਬੈਠੇ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਵੀ ਮਹਾਂਕਾਲ ਨਹੀਂ ਆਇਆ ਬਾਬਾ ਜੀ। ਅਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਪੰਥ ਦੇ ਤੁਸੀਂ ਮੋਹਤਬਾਰ ਬੰਦੇ ਹੋ, ਜ਼ਰੂਰ ਇਸ ਵਿਸ਼ੇ ਤੇ ਬੋਲੋ, ਨਾਲ ਖੜੋ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹੋ ਤਾਂ, ਤੇ ਨਹੀਂ ਫਿਰ ਬਾਬਾ ਜੀ ਦਿਖਾਵਾ ਕਰੇ ਦਾ ਕੋਈ ਫਾਇਦਾ ਨਹੀਂ।
ਉਹ ਇੱਥੇ ਬਹੁਤ ਹੀ ਵੱਡੀਆਂ ਕੁਰਬਾਨੀਆਂ ਵੀ ਦੇਣੀਆਂ ਪੈਣੀਆਂ ਆਪਾਂ ਨੂੰ। ਉਹ ਸਾਧ ਪਖੰਡੀ ਨੂੰ ਅਸੀਂ ਕਹਿੰਦੇ ਆ ਜਾਂ ਤਾਂ ਪ੍ਰਸ਼ਾਸਨ ਕੋਲੇ ਆਪ ਆ ਜਾ, ਸਾਡੇ ਨਾਲ ਬਹਿ ਕੇ ਗੱਲਬਾਤ ਕਰ ਲਾ। ਗੱਲਬਾਤ ਤਾਂ ਇਹੀ ਆ, ਜੋ ਤੈਨੂੰ ਡੰਡ ਮਿਲਦਾ ਉਹ ਪ੍ਰਸ਼ਾਸਨ ਦਿੰਦਾ, ਠੀਕ ਆ, ਨਹੀਂ ਫਿਰ ਦਲ ਪੰਥ ਨੂੰ ਕਿਵੇਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ, ਸੰਗਲ ਪਾ ਕੇ ਬੰਨ੍ਹ ਕੇ ਲੈ ਕੇ ਜਾਵਾਂਗੇ। ਨਾ ਲੈ ਕੇ ਗਏ ਤਾਂ ਬਾਬਾ ਰਾਜਾ ਰਾਜ ਸਿੰਘ ਕਹਿੰਦਾ ਜੀ ਅਸੀਂ ਦਲ ਪੰਥ ਦੇ ਮੁਖੀ ਨਹੀਂ ਮੰਨਾਂਗੇ। ਅਸੀਂ ਵੀ ਕਹਿੰਦੇ ਆ ਸਾਡੇ ਵੱਲੋਂ ਜੇ ਸਾਡੇ ਸਾਹਮਣੇ ਆਉਂਦਾ ਉਹ ਪਖੰਡੀ ਸਾਧ, ਅਸੀਂ ਬਖਸ਼ਾਂਗੇ ਨਹੀਂ ਬਾਬਾ ਜੀ। ਇੰਨੀਆਂ ਕੀ ਦਾਸ ਦੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਕਾਰਵਾਈ ਸਾਡੀ ਤਾਂ ਇਹੀ ਬੇਨਤੀ ਆ, ਪਹਿਲਾ ਨੰਬਰ ਤਾਂ ਜੀ ਪ੍ਰਸ਼ਾਸਨ ਨੂੰ ਪਹਿਲ ਦਿੰਦੇ ਆ ਵੀ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਵੀ ਕਾਨੂੰਨੀ ਕਾਰਵਾਈ। ਜੇ ਕੋਈ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਦਲ ਪੰਥ ਪਹਿਲਾਂ ਤੋਂ ਹੀ ਸਜ਼ਾ ਦਿੰਦਾ ਆ। ਉਹ ਤਾਂ ਕਹਿੰਦਾ ਮੈਂ ਕੁਰਸੀ ਤੇ ਬੈਠਾ ਨਾ, ਕੁਰਸੀ ਤੇ ਬੈਠਣਾ ਵੀ ਬਾਬਾ ਜੀ ਬਹੁਤ ਦੋਸ਼ ਆ। ਕਹਿੰਦਾ ਮੇਰਾ ਆਪਰੇਸ਼ਨ ਹੋਇਆ, ਆਪਰੇਸ਼ਨ ਬਾਬਾ ਜੀ ਲੋਕਾਂ ਦੇ ਕਿਹੜਾ ਹੁੰਦਾ, ਥੱਲੇ ਬੈਠੋ। ਅਸੀਂ ਉਹਨੂੰ ਇੱਕ ਹੀ ਬੇਨਤੀ ਨਹੀਂ, ਉਹ ਲੋਕਾਂ ਨੂੰ ਕਹਿੰਦੇ ਆ ਜਿਹੜੇ ਕੋਲੇ ਬੈਠੇ ਸੀ ਵੀ ਤੁਸੀਂ ਕਮਲੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰੀ ਜਾਂਦਾ ਇੱਕ ਪਖੰਡੀ ਸਾਧ। ਤੇ ਅਸੀਂ ਜਾਗਦੀਆਂ ਜ਼ਮੀਰ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ, ਬਾਬਾ ਜੀ ਜਾਗੋ, ਜੇ ਗੁਰੂ ਗ੍ਰੰਥ ਸਾਹਿਬ ਨਾਲ ਹੋ ਗਿਆ ਤੇ ਆਪਣੇ ਆ ਬਾਣਾ ਪਾਇਆ ਤਾਂ ਸਾਡੇ ਵਰਗਿਆਂ ਦਾ ਕੋਈ ਫਾਇਦਾ ਨਹੀਂ। ਕਿਉਂ ਤੇ ਇਹ ਆਪਾਂ ਬੋਲਦੇ ਕਿਉਂ ਨਹੀਂ? ਇਹ ਐਂ ਦੇਖ ਲਓ ਵੀ ਸਾਡੇ ਦੀ ਪਾਵਰ ਆ ਜਾਂ ਕੋਈ ਦੇਖ ਲੈਂਦਾ ਵੀ ਇਹ ਇਹਨਾਂ ਦੇ ਸਾਡੇ ਨਾਲ ਕਨੈਕਟ ਆ। ਇਹ ਕਨੈਕਟ ਬਾਜੀ ਛੱਡ ਕੇ ਸਾਡੀ ਬੇਨਤੀ ਆ, ਇੱਕ ਗੁਰੂ ਮਹਾਰਾਜ ਦੀ ਗੱਲ ਆ, ਜੇ ਇਨਸਾਨ ਦੀ ਗੱਲ ਆਉਂਦੀ ਬਾਬਾ ਜੀ ਸਾਡੇ ਮਗਰ ਨਾ ਤੁਸੀਂ ਮੀਡੀਆ ਵਾਲਾ ਤੇ ਨਾ ਕੋਈ ਹੋਰ ਆਉਂਦਾ। ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਵਿਤਕਰਾ ਤਾਂ ਹੁੰਦਾ ਹੀ ਹੁੰਦਾ ਬਾਬਾ ਜੀ, ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਹੈਗੀ ਇਹ ਬਹੁਤ ਹੀ ਨਿੰਦਣਯੋਗ ਆ। ਇਹਦੇ ਉੱਤੇ ਕਾਨੂੰਨੀ ਕਾਰਵਾਈ ਜੇ ਨਾ ਹੋਈ ਫਿਰ ਦਲ ਪੰਥ ਵੱਲੋਂ ਸੰਗਲ ਜ਼ਰੂਰ ਲਾਇਆ ਜਾਏਗਾ।
ਸਰ, ਕੀ ਕਹਿਣਾ ਚਾਹੋਗੇ ਆ ਰੂਮੀ ਵਾਲੇ ਡੇਰੇ ਦੀ ਵੀਡੀਓ ਵਾਇਰਲ ਹੋ ਰਹੀ ਸੀਗੀ ਇੱਕ ਗੁਰੂ ਘਰ ਦੀ, ਕੀ ਤੁਸੀਂ ਸਰ ਉਹਦੇ ਬਾਰੇ ਕਹਿਣਾ ਚਾਹੋਗੇ?
ਇਹ ਦੇਖੋ, ਅੱਜ ਸਾਡੇ ਕੋਲ ਕੋਈ ਸਿੰਘ ਸਾਹਿਬਾਨ ਸੀਗੇ, ਨਿਹੰਗ ਸਿੰਘ, ਇਹ ਆਏ ਸੀਗੇ ਜੀ। ਇਹਨਾਂ ਨੇ ਕੋਈ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਡੇਰਾ ਰੂਮੀ ਦੇ ਸੰਬੰਧ ਦੇ ਵਿੱਚ, ਉਹਦੇ ਅਹ, ਪ੍ਰਤੀ ਇਹਨਾਂ ਨੇ ਇਤਰਾਜ਼ ਪੈਦਾ ਕੀਤਾ ਸੀ, ਜਿਸ ਸੰਬੰਧੀ ਅਸੀਂ ਅੱਜ ਇਹਨਾਂ ਨਾਲ ਮੀਟਿੰਗ ਕਰ ਲਈ ਹੈ, ਇਹਨਾਂ ਨਾਲ ਸਾਰੀ ਗੱਲਬਾਤ ਕਰ ਲਈ ਹੈ। ਅਸੀਂ ਉਹ ਕੰਪਲੇਂਟ ਵੀ ਸਾਡੇ ਕੋਲੇ ਹੈਗੀ ਹੈ ਜੀ, ਅਸੀਂ ਉਹਦੀ ਵੀ ਵੈਰੀਫਾਈ, ਪ੍ਰੋਪਰ ਵੈਰੀਫਿਕੇਸ਼ਨ ਕਰਾਂਗੇ ਜੀ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਕਰਾਂਗੇ। ਬਾਕੀ ਸਾਡੀ ਸਿੰਘਾਂ ਨੂੰ ਵੀ ਇਹੀ ਅਪੀਲ ਸੀਗੀ ਵੀ ਜਿਹੜਾ ਇਹ ਇੱਕ ਧਰਮ ਦਾ ਮਸਲਾ ਹੈ, ਥੋੜ੍ਹਾ ਸੈਂਸਿਟਿਵ ਮਸਲਾ ਹੁੰਦਾ ਹੈਗਾ, ਤੇ ਇਹਨੂੰ ਆਪਾਂ ਸ਼ਾਂਤਮਈ ਤਰੀਕੇ ਨਾਲ, ਸ਼ਾਂਤਮਈ ਢੰਗ ਨਾਲ ਆਪਾਂ ਇਹਦਾ ਹੱਲ ਕੱਢ ਲਿਆ ਜਾਵੇ। ਤੇ ਜਿੱਥੇ ਅਹ, ਸਿੰਘ ਸਿੰਘ ਸਾਹਿਬ ਇਹਨਾਂ ਨੇ ਵੀ ਇਹੀ ਅਹ, ਆਪਣਾ ਆਸ਼ਵਾਸ- ਆਸ਼ਵਾਸਨ ਦਿੱਤਾ ਵੀ ਆਪਾਂ ਇਹਨੂੰ ਸ਼ਾਂਤਮਈ ਤਰੀਕੇ ਨਾਲ ਢੰਗ ਕਰਕੇ ਜਾਂ ਕਿਸੇ ਤਰੀਕੇ ਮੀਟਿੰਗ ਕਰਕੇ ਜਾਂ ਜੋ ਵੀ ਫਿਰ ਅੱਗੇ ਹੋਊਗਾ ਉਸ ਹਿਸਾਬ ਨਾਲ ਫਿਰ ਕਾਰਵਾਈ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਫਿਰ ਤੁਹਾਡੇ ਵੱਲੋਂ?
ਦੇਖੋ, ਇਹ ਇਹ ਇੱਕ ਜਿਹੜਾ ਇਹ ਧਾਰਮਿਕ ਅਹ, ਮਸਲਾ ਹੈਗਾ ਜੀ, ਇਹਦੇ ਤੇ ਕੋਈ ਜ਼ਿਆਦਾ ਮੈਂ ਡਾਇਰੈਕਟਲੀ ਟਿੱਪਣੀ ਨਹੀਂ ਕਰ ਸਕਦਾ, ਬਟ ਹਾਂ ਇੱਕ ਜੇ ਮੀਟਿੰਗ ਹੋਊਗੀ ਜੀ, ਮੀਟਿੰਗ ਦੇ ਵਿੱਚ ਅਗਰ ਇਹਨਾਂ ਦੇ ਕੋਈ ਗਿਲੇ ਸ਼ਿਕਵੇ ਜਾਂ ਉੱਦਾਂ ਦੀ ਗੱਲਬਾਤ ਹੈਗੀ ਆ, ਕੋਈ ਦੂਰ ਹੋ ਜਾਂਦੀ ਹੈ ਤਾਂ ਉਹ ਅਕੋਰਡਿੰਗਲੀ ਹੈ, ਨਹੀਂ ਤਾਂ ਜੋ ਇਹਨਾਂ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਸੀ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਗਿਆ ਹੈ, ਅਸੀਂ ਵੀਡੀਓ ਵੈਰੀਫਾਈ ਕਰਕੇ ਫਿਰ ਉਸ ਹਿਸਾਬ ਦੀ ਬਣਦੀ ਕਾਰਵਾਈ ਕਰਾਂਗੇ।
ਤੈਨੂੰ ਕਿੰਨੇ ਮਿੰਟ ਅੱਗੇ ਨਹੀਂ ਆਈ ਤਾਂ ਵੀਡੀਓ ਚੱਲੀ ਤੂੰ ਅੱਗੇ ਜਾਏਗਾ ਥੋੜੀ ਹੋਊਗਾ।